ਓਹੋ ਜੈਸ਼ਵਿਕ, ਹਜੇ ਤੈਨੂੰ ਹੁਣ ਤਾਂ ਨਵਾਇਆ ਸੀ, ਫਿਰ ਸਾਰਾ ਸਿਰ ਮਿੱਟੀ ਨਾਲ ਭਰ ਲਿਆ ਹੈਗਾ। ਲਿਆ ਤੇਰੇ ਸਾਬਣ ਲਾਵਾਂ।
ਨਹੀਂ ਮੰਮਾ, ਮੈਨੂੰ ਉਹ ਸ਼ੈਂਪੂ ਨਾ ਲਾਉਣਾ।
ਪੁੱਤ, ਉਹ ਸ਼ੈਂਪੂ ਖਤਮ ਹੋ ਗਿਆ, ਹੁਣ ਮੰਮਾ ਨੇ ਸਾਬਣ ਵੀ ਤੁਹਾਡੇ ਵਾਸਤੇ ਬਣਾਈ ਹੈ ਬਹੁਤ ਵਧੀਆ। ਆਜਾ ਲਾਵਾਂ।
ਮੰਮਾ।
ਚਲ ਮੇਰੇ ਸੋਹਣਾ ਜਿਹਾ ਪੁੱਤ ਬੜਾ ਸਿਆਣਾ ਹੈ। ਦੋਸਤੋ, ਬੱਚਿਆਂ ਵਾਸਤੇ ਸਪੈਸ਼ਲ ਸਾਬਣ ਬਣਾਈ ਹੈ, ਬਿਲਕੁਲ ਪਿਓਰ, ਬਿਲਕੁਲ ਆਰਗੈਨਿਕ, ਕੋਈ ਵੀ ਕੈਮੀਕਲ ਨਹੀਂਗਾ। ਹੁਣ ਬੱਚਿਆਂ ਦੇ ਬੇਫਿਕਰ ਹੋ ਕੇ ਤੁਸੀਂ ਆਹ ਸਾਬਣ ਲਾ ਸਕਦੇ ਆ, ਕੋਈ ਉਹਨਾਂ ਦੀਆਂ ਅੱਖਾਂ 'ਚ ਨਹੀਂ ਪੈਂਦਾ ਤੇ ਨਾ ਹੀ ਉਹਨਾਂ ਦੀ ਅੱਖਾਂ ਦੇ ਵਿੱਚ ਜਲਨ ਹੋਵੇ। ਇੱਕ ਵਾਰੀ ਤੁਸੀਂ ਜ਼ਰੂਰ ਬਣਾਇਓ ਤੇ ਉਹਦੇ ਲਈ ਪੂਰੀ ਵੀਡੀਓ ਜ਼ਰੂਰ ਦੇਖਿਓ।
ਹਾਂਜੀ।
ਹਾਂਜੀ ਸੰਧੂ ਸਾਹਿਬ, ਇਹ ਆਪਾਂ ਜੜੀ ਬੂਟੀਆਂ ਪਾ ਕੇ, ਪੂਰੇ ਹਰਬਸ ਪਾ ਕੇ ਫੇਰ ਸਾਬਣ ਬਣਾਈ ਹੈ, ਤਾਂ ਹੀ ਤਾਂ ਰਿਐਕਸ਼ਨ ਨਹੀਂ ਕਰਦੀ।
ਅੱਛਾ ਪਵਨ, ਘਰੇ ਹੀ ਆਪਾਂ ਸ਼ੈਂਪੂ ਸਾਬਣ ਬਣਾਉਣ ਲੱਗ ਗਏ ਅੱਜ ਕੱਲ।
ਹਾਂਜੀ, ਤੇ ਜਿਵੇਂ ਆਪਾਂ ਦੋਸਤੋ ਪਹਿਲਾਂ ਬਣਾਈਆਂ ਸੀਗੀਆਂ ਬਾਡੀ ਵਾਸਤੇ ਸਾਬਣ, ਤੇ ਅੱਜ ਆਪਾਂ ਬਣਾਵਾਂਗੇ ਬੱਚਿਆਂ ਵਾਸਤੇ ਸਪੈਸ਼ਲ ਸਾਬਣ, ਜਿਹੜਾ ਕਿ ਤੁਸੀਂ ਉਹਦੇ ਉਹਨਾਂ ਦੇ ਹੇਅਰਸ ਤੇ ਵੀ ਯੂਜ਼ ਕਰ ਸਕਦੇ ਹੋ ਤੇ ਉਹਨਾਂ ਦੀ ਬਾਡੀ ਤੇ ਵੀ ਯੂਜ਼ ਕਰ ਸਕਦੇ ਹੋ। ਹਾਂਜੀ, ਆਪਾਂ ਇੱਕ ਬਾਉਲ ਲਿਆ ਜੀ, ਉਹਦੇ ਵਿੱਚ ਪਾਵਾਂਗੇ ਆਪਾਂ ਮੇਥੀ ਪਾਊਡਰ ਇੱਕ ਚਮਚ।
ਠੀਕ।
ਹਾਂਜੀ, ਜਿਹੜੇ ਕਿ ਆਪਾਂ ਮੇਥੇ ਮੇਥੀ ਦੇ ਜਿਹੜੇ ਮੇਥਰੇ ਹੁੰਦੇ ਆ ਜਾਂ ਉਹਨਾਂ ਦੇ ਉਹਨਾਂ ਨੂੰ ਆਪਾਂ ਪਾਊਡਰ ਜਿਹੜਾ ਕਿ ਪੀਸ ਲਿਆ ਸੀ ਬੀਜਾਂ ਨੂੰ ਬਰੀਕ।
ਹੂੰ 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 ਹੂੰ।
ਠੀਕ ਹੈ ਜੀ, ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਜੀ ਸ਼ਿਕਾਕਾਈ ਫਲੀਆਂ ਜਿਹੜੀਆਂ ਹੁੰਦੀਆਂ ਉਹਦਾ ਪਾਊਡਰ।
ਠੀਕ।
ਠੀਕ ਹੈ ਜੀ, ਤੇ ਇੱਕ ਚਮਚੀ ਆਪਾਂ ਇਹਦੇ ਵਿੱਚ ਪਾਵਾਂਗੇ ਆਵਲਾ ਪਾਊਡਰ।
ਠੀਕ।
ਹਾਂਜੀ, ਤੇ ਓਨਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਰੀਠਿਆਂ ਦਾ ਪਾਊਡਰ।
ਠੀਕ।
ਠੀਕ ਹੈ ਜੀ, ਹੁਣ ਦੋਸਤੋ ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾਵਾਂਗੇ ਜੀ ਕਲੌਂਜੀ, ਜਾਣੀ ਕਿ ਇੰਨਾ ਹੀ ਆਪਾਂ ਇੱਕ ਚਮਚ ਕਲੌਂਜੀ ਦਾ ਪਾ ਲਾਂਗੇ।
ਠੀਕ ਪਵਨ।
ਕਲੌਂਜੀ ਨੂੰ ਵੀ ਆਪਾਂ ਪੀਸ ਲਿਆ ਸੀਗਾ।
ਠੀਕ।
ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਾਂਗੇ ਜੀ ਮਿਕਸ।
ਠੀਕ।
ਤੇ ਬਹੁਤ ਹੀ ਸੌਖਾ ਦੋਸਤੋ ਇਹ ਸਾਬਣ ਬਣ ਜਾਂਦਾ। ਤੁਸੀਂ ਮੇਰੇ ਕਹਿਣ ਤੇ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਰਿਜ਼ਲਟ ਵੀ ਬਹੁਤ ਵਧੀਆ ਮਿਲੂਗਾ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਐਲੋਵੀਰਾ ਜੈਲ। ਪਾਈਏ ਜੀ ਨੈਚੁਰਲ ਐਲੋਵੀਰਾ ਜੈਲ ਇੱਕ ਚਮਚ।
ਠੀਕ ਹੈ ਪਵਨ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਜੀ ਕੈਸਟਰ ਆਇਲ, ਜਿਹੜਾ ਕਿ ਅਰਿੰਡੀ ਦਾ ਤੇਲ ਹੁੰਦਾ।
ਠੀਕ।
ਤੇ ਆਪਾਂ ਇਹਦੇ ਵਿੱਚ ਇੱਕ ਚਮਚ ਅਰਿੰਡੀ ਦਾ ਤੇਲ ਪਾ ਲਿਆ।
ਠੀਕ ਪਵਨ।
ਹਾਂਜੀ, ਤੇ ਇੱਕ ਚਮਚੀ ਆਪਾਂ ਇਹਦੇ ਵਿੱਚ ਜੈਤੂਨ ਦਾ ਤੇਲ ਪਾ ਲਾਂਗੇ।
ਠੀਕ ਹੈ ਜੀ।
ਤੇ ਆ ਜਿੰਨੇ ਵੀ ਤੇਲ ਤੁਹਾਨੂੰ ਦੱਸਿਆ ਦੋਸਤੋ, ਇਹ ਪਾਉਣੇ ਜ਼ਰੂਰੀ ਆ, ਕਿਉਂਕਿ ਇਹ ਆਪਣੀ ਜਿਹੜੀ ਸਕਿਨ ਨੂੰ ਜਾਂ ਸਕੈਲਪ ਨੂੰ ਜਿਹੜਾ ਕਿ ਮੋਇਸਚਰ ਦੇਣਗੇ।
ਠੀਕ। ਠੀਕ।
ਹਾਂਜੀ, ਤੇ ਇੱਕ ਚਮਚੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਕੋਕੋਨਟ ਆਇਲ।
ਠੀਕ।
ਤੇ ਇਹਨਾਂ ਨੂੰ ਆਪਾਂ ਕਰ ਦਿੰਨੇ ਆ ਮਿਕਸ। ਇਹਦੇ ਚ ਆਪਾਂ ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਲੈਂਦੇ ਆ।
ਠੀਕ। ਪਵਨ, ਸਾਬਣ ਕਿਵੇਂ ਬਣੂਗਾ ਹੁਣ ਨੀ ਸਮਝ ਆ ਰਹੀ।
ਹਾਂਜੀ, ਆਪਾਂ ਉਹ ਵੀ ਦੱਸਦੇ ਆ। ਪਹਿਲਾਂ ਆਪਾਂ ਜਿਹੜੀਆਂ ਚੀਜ਼ਾਂ ਸਾਬਣ ਦੇ ਵਿੱਚ ਪਾਉਣੀਆਂ, ਪਹਿਲਾਂ ਆਪਾਂ ਉਹ ਰੈਡੀ ਕਰ ਲਈਏ।
ਠੀਕ।
ਹਾਂਜੀ, ਹੁਣ ਆਪਣੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਲਗਭਗ ਬਣ ਕੇ ਹੋ ਗਈਆਂ ਤਿਆਰ, ਜਿਹੜੀਆਂ ਸਾਬਣ ਦੇ ਵਿੱਚ ਆਪਾਂ ਪਾਉਣੀਆਂ ਹੈਗੀਆਂ।
ਹੂੰ ਹੂੰ।
ਆਹ ਦੇਖੋ ਤੁਸੀਂ, ਇਸ ਤਰ੍ਹਾਂ ਦਾ ਜਿਹੜਾ ਕਿ ਪੇਸਟ ਬਣ ਗਿਆ।
ਠੀਕ। ਠੀਕ। ਹਾਂਜੀ ਪਵਨ।
ਹਾਂਜੀ, ਹੁਣ ਆਪਾਂ ਲਈ ਹੈ ਜੀ ਪੀਅਰ ਸੋਪ।
ਤੇ ਜਿਹੜਾ ਤੁਸੀਂ ਜਿਹੜੇ ਕਿ ਆਪਣੇ ਬੇਸ ਵੀ ਮਿਲ ਜਾਂਦਾ ਹੁੰਦਾ ਸੋਪ ਦਾ, ਤੁਸੀਂ ਉਹ ਵੀ ਲੈ ਸਕਦੇ ਹੋ, ਪਰ ਇਹ ਜਿਹੜੀ ਪੀਅਰ ਸੋਪ ਹੁੰਦੀ ਹੈ ਇਹਦੇ 'ਚ ਗਲਿਸਰੀਨ ਦੀ ਮਾਤਰਾ ਜ਼ਿਆਦਾ ਹੁੰਦੀ ਆ ਤੇ ਨਾਲੇ ਜਿਹੜੀ ਕਿ ਇਹ ਨੜਿੰਨਵੇਂ ਪਰਸੈਂਟ ਪਿਓਰ ਹੁੰਦੀ ਆ।
ਹੂੰ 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 ਠੀਕ ਠੀਕ
ਹਾਂਜੀ, ਤੇ ਹੁਣ ਆਪਾਂ ਇਸ ਪੀਅਰ ਸੋਪ ਨੂੰ ਛੋਟੇ-ਛੋਟੇ ਪੀਸਸ ਦੇ ਵਿੱਚ ਕੱਟ ਲਾਂਗੇ।
ਠੀਕ।
ਆਪਾਂ ਕੀ ਕਰਨਾ ਹੈ, ਹੁਣ ਆਪਾਂ ਇਸ ਸਾਬਣ ਨੂੰ ਕਰਨਾ ਹੈ ਜੀ ਮੈਲਟ।
ਅੱਛਾ।
ਹਾਂਜੀ, ਹੁਣ ਆਪਾਂ ਕੀ ਕੀਤਾ, ਆਪਾਂ ਕਰ ਲਿਆ ਜੀ ਗੈਸ ਔਨ ਤੇ ਇਹਦੇ ਵਿੱਚ ਰੱਖ ਲਿਆ ਜੀ ਪਾਣੀ, ਤੇ ਜਦੋਂ ਆਪਣਾ ਹੋ ਜਾਊਗਾ ਜੀ ਪਾਣੀ ਗਰਮ, ਫਿਰ ਆਪਾਂ ਇਹਦੇ ਵਿੱਚ ਰੱਖ ਦਾਂਗੇ ਜੀ ਬਾਊਲ।
ਠੀਕ। ਹੂੰ ਹੂੰ ਅੱਛਾ, ਸਾਬਣ ਮੈਲਟ ਹੋ ਜਾਊਗਾ।
ਹਾਂਜੀ
ਸਾਬਣ ਬਣੂਗਾ ਕਿਵੇਂ ਵਾਪਸ, ਮੈਨੂੰ ਇਹ ਨਹੀਂ ਸਮਝ ਆ ਰਹੀ।
ਹਾਂਜੀ, ਬਸ ਆਪਾਂ ਬਣਾਵਾਂਗੇ, ਤੁਹਾਡੇ ਸਾਹਮਣੇ ਹੀ ਬਣਾ ਕੇ ਦਿਖਾਵਾਂਗੇ ਜੀ।
ਠੀਕ।
ਹੁਣ ਇਹ ਜਿਹੜਾ ਆਪਾਂ ਮੈਲਟ ਹੋ ਗਈ ਹੈ ਸਾਰੀ ਸਾਬਣ।
ਅੱਛਾ, ਸਾਬਣ ਪਿਘਲ ਗਈ। ਠੀਕ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਪੇਸਟ ਬਣਾਇਆ ਸੀ ਉਹ ਥੋੜਾ ਥੋੜਾ ਕਰਕੇ ਪਾਉਂਦੇ ਜਾਵਾਂਗੇ, ਤਾਂ ਜੋ ਜਾਣੀ ਕਿ ਇਹਦੇ ਨਾਲ ਚੰਗੀ ਤਰ੍ਹਾਂ ਇਹਦੇ ਵਿੱਚ ਖੁਰ ਜੂਗੀ ਸਾਬਣ ਦੇ।
ਠੀਕ ਠੀਕ।
ਹਾਂਜੀ ਹਾਂਜੀ, ਇਹ ਜਿਹੜਾ ਸਾਰਾ ਆਪਣਾ ਪੇਸਟ ਜਿਹੜਾ ਆਪਾਂ ਬਣਾਇਆ ਸੀ ਸਾਰਾ ਹੋ ਗਿਆ ਚੰਗੀ ਤਰ੍ਹਾਂ ਮੈਲਟ। ਹਾਂਜੀ, ਹੁਣ ਆਪਾਂ ਇੱਧਰ ਸਿਲੀਕੋਨ ਦੇ ਮੋਲਡ ਲੈ ਲਿਆ। ਤੁਸੀਂ ਕਿਸੇ ਵੀ ਤਰ੍ਹਾਂ ਦੇ ਜਾਂ ਕੋਈ ਵੀ ਡਿਸਪੋਜ਼ਲ ਗਲਾਸ ਦੇ ਵਿੱਚ ਜਾਂ ਕਿਸੇ ਕੌਲੀ ਦੇ ਵਿੱਚ ਇਸ ਤਰ੍ਹਾਂ ਇਹਨੂੰ ਸਾਬਣ ਨੂੰ ਜਮਾ ਸਕਦੇ ਹੋ। ਆਪਣੇ ਕੋਲੇ ਮੋਲਡ ਸੀਗੇ ਸਿਲੀਕੋਨ ਦੇ।
ਠੀਕ।
ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਜਿਹੜਾ ਪੇਸਟ ਬਣਾਇਆ ਇਹਦੇ ਨਾਲ ਆਪਾਂ ਇਹਨਾਂ ਮੋਲਡ ਨੂੰ ਭਰ ਦਿੰਨੇ ਆ।
ਠੀਕ।
ਹਾਂਜੀ, ਜਦੋਂ ਤੁਸੀਂ ਪੇਸਟ ਨੂੰ ਥੋੜਾ ਜਿਹਾ ਪਾਉਣ ਲੱਗੋਗੇ।
ਅੱਛਾ, ਇਹ ਵਾਪਸ ਸਾਬਣ ਦੀ ਫਾਰਮ ਚ ਆ ਜਾਊਗਾ ਉਵੇਂ ਹੀ?
ਹਾਂਜੀ, ਬਿਲਕੁਲ ਜੀ। ਆਹ ਦੇਖੋ,
ਕਮਾਲ ਹੋ ਗਈ ਯਾਰ। ਠੀਕ।
ਤੇ ਹੁਣ ਇਹ ਆਪਾਂ ਇਹਨੂੰ ਥੋੜਾ ਟਾਈਮ ਇਸੇ ਤਰ੍ਹਾਂ ਵੀ ਰੱਖ ਸਕਦੇ ਹਾਂ। ਜੇ ਤੁਹਾਨੂੰ ਜ਼ਿਆਦਾ ਜਲਦੀ ਹੈ ਤਾਂ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ।
ਹੂੰ ਹੂੰ
ਤੇ ਆਪਣੀ ਸਾਬਣ ਹੈ ਜਿਹੜੀ ਬਿਲਕੁਲ ਵਧੀਆ ਬਣ ਕੇ ਤਿਆਰ ਹੋ ਜੂਗੀ। ਤੇ ਬਾਕੀ ਆਪਾਂ ਵਿਖਾਉਨੇ ਵੀ ਆ ਜਦੋਂ ਇਹ ਜੰਮ ਜਾਂਦੀ ਆ।
ਠੀਕ।
ਹਾਂਜੀ ਹਾਂਜੀ, ਇੱਧਰ ਦੇਖੋ ਜੀ, ਸਾਬਣ ਆਪਣਾ ਬਣ ਕੇ ਹੋ ਗਿਆ ਜੀ ਬਿਲਕੁਲ ਤਿਆਰ ਆ। ਦੇਖੋ ਕਿੰਨਾ ਸੋਹਣਾ ਸਾਬਣ ਬਣਿਆ, ਤੇ ਜਿੰਨਾ ਸੋਹਣਾ ਸਾਬਣ ਬਣਿਆ ਓਨਾ ਹੀ ਜਦੋਂ ਆਪਾਂ ਇਹਨੂੰ ਵਰਤਾਂਗੇ ਤੇ ਉਸ ਤੋਂ ਵੀ ਜ਼ਿਆਦਾ ਫਾਇਦੇ ਹੋਣਗੇ।
ਬਿਲਕੁਲ ਪਵਨਾ ਤਾਂ ਸਾਬਣ ਕਮਾਲ ਹੋ ਗਈ, ਫੁੱਲਾਂ ਵਾਲਾ ਸਾਬਣ। ਇਹਨੂੰ ਬੱਚੇ ਬੱਚੇ ਲਾਉਣ, ਵੱਡੇ ਲਾਉਣ, ਮਤਲਬ ਕਿ ਉਹਨਾਂ ਦੀ ਅੱਖਾਂ ਨਹੀਂ ਜਲਦੀਆਂ ਅੱਜ ਤੋਂ ਬਾਅਦ।
ਹਾਂਜੀ ਬਿਲਕੁਲ। ਹਾਂਜੀ, ਬਿਲਕੁਲ ਆਰਗੈਨਿਕ, ਬਿਲਕੁਲ ਪਿਓਰ ਆ ਦੋਸਤੋ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਤੇ ਜੇ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।